ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਪੰਜਾਬੀ ਕਿਚਨ ਵਲੌਗਸ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇਹ ਮੈਂ ਬਣਾ ਰਹੀ ਸੀ ਜੀ ਚਟਣੀ। ਇਹਦੇ ਵਿੱਚ ਆਪਾਂ ਪਿਆਜ਼ ਪਾ ਲਏ ਨੇ, ਅਦਰਕ, ਹਰੀਆਂ ਮਿਰਚਾਂ, ਤੁਲਸੀ ਦੇ ਪੱਤੇ ਤੇ ਨਾਲ ਪਾਇਆ ਜੀ ਇਹ ਅੰਬ ਦਾ ਅਚਾਰ ਪਾਇਆ ਥੋੜ੍ਹਾ ਜਿਹਾ। ਗੁਠਲੀ ਆਪਾਂ ਕੱਢ ਦਿੱਤੀ ਹੈ ਇਹਦੀ ਤੇ ਲੂਣ ਪਾ ਲਿਆ ਟੇਸਟ ਅਨੁਸਾਰ। ਹੁਣ ਇਹਨੂੰ ਪੀਸ ਕੇ ਤਿਆਰ ਕਰ ਲੈਂਦੇ ਹਾਂ ਤੇ ਫਰਾਈ ਪੈਨ ਧਰਿਆ ਮੈਂ, ਇਹ 'ਚ ਤੜਕਾ ਲਾ ਲਾਂਗੇ ਚਟਣੀ ਨੂੰ ਆਪਾਂ। ਦੇਸੀ ਘਿਓ ਪਾ ਲੈਂਦੇ ਹਾਂ ਆਪਾਂ ਇੱਕ ਚਮਚਾ ਤੜਕਾ ਲਾਉਣ ਲਈ ਚਟਣੀ ਨੂੰ। ਇੱਧਰ ਦੁੱਧ ਨੂੰ ਉਬਾਲ ਦਿੱਤੀ ਹੋਈ ਹੈ। ਇਹ ਪੀਣ ਵਾਲਾ ਅੱਡ ਕੱਢ ਲੈਣੀ ਹੈ, ਅੱਜ ਲੇਟ ਦਿੱਤੀ ਹੈ ਉਬਾਲੀ ਇਹਨੂੰ। ਗਰਮ ਹੈ, ਦਹੀਂ ਵਾਲਾ ਠੰਡਾ ਹੋ ਜਾਊਗਾ। ਅਲੱਗ ਅਲੱਗ ਕਰ ਦਾਂਗੇ ਇਹਨਾਂ ਨੂੰ। ਤੇ ਇੱਧਰ ਥੋੜ੍ਹੀ ਜਿਹੀ ਦਾਲ ਵੀ ਪਈ ਆ ਆਪਣੀ ਸਬਜ਼ੀ ਰਾਤ ਵਾਲੀ, ਥੋੜ੍ਹੀ ਜਿਹੀ ਹੈ ਜੀ, ਜ਼ਿਆਦਾ ਨਹੀਂ ਹੈਗੀ। ਕੌਲੀ ਕੁ ਜੇ ਕਿਸੇ ਨੇ ਖਾਣੀ ਹੋਊ ਤਾਂ ਖਾ ਲਾਂਗੇ, ਨਹੀਂ ਚਟਨੀ ਨਾਲ ਰੋਟੀ ਖਾਵਾਂਗੇ ਜੀ ਅੱਜ। ਅੱਜ ਸੀਗਾ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਤੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਮੈਂ ਕਰਿਆ ਸੀਗਾ ਜੀ ਬਾਬਾ ਜੀ ਦੀ ਕਿਰਪਾ ਦੇ ਨਾਲ ਚੁਪਹਿਰਾ ਸਾਹਿਬ, ਤਾਂ ਕਰਕੇ ਫਿਰ ਲੇਟ ਹੋ ਗਿਆ। ਸਬਜ਼ੀ ਨਹੀਂ ਬਣਾਈ ਜੀ ਕੋਈ, ਸਵੇਰੇ ਬਣਾ ਲਾਂਗੇ। ਹੁਣ ਆਪਾਂ ਚਟਣੀ ਖਾ ਲਾਂਗੇ ਜੀ। ਕਦੇ ਕਦੇ ਚਟਣੀ ਵੀ ਖਾਣੀ ਚਾਹੀਦੀ ਹੈ ਜੀ, ਦਾਲ ਸਬਜ਼ੀ ਤਾਂ ਆਪਾਂ ਰੋਜ਼ ਖਾਂਦੇ ਹਾਂ। ਤੜਕਾ ਕਦੇ ਕਦੇ ਲਾਉਂਦੇ ਹੁੰਦੇ ਆ ਜੀ, ਨਹੀਂ ਤਾਂ ਬਿਨਾਂ ਤੜਕੇ ਵਾਲੀ ਖਾ ਲੈਂਦੇ ਹੁੰਦੇ ਆ।
ਘੱਟ ਗੈਸ ਤੇ ਬਣ ਜੂ। ਇਹ ਥੋੜਾ ਜਿਹਾ ਧੋ ਕੇ ਪਾ ਦਿੰਦੇ ਹਾਂ। ਤੇ ਇਹ ਪਿਆ ਜੀ ਆਪਣਾ ਪ੍ਰਸ਼ਾਦ, ਕੁਛ ਆਪਾਂ ਖਾ ਲਿਆ ਤੇ ਥੋੜਾ ਜਿਹਾ ਪਿਆ, ਇਹਨੂੰ ਹੁਣ ਖਾ ਲਾਂਗੇ ਜੀ ਗਰਮ ਕਰਕੇ ਦੁਬਾਰੇ। ਚੁਪਹਿਰਾ ਸਾਹਿਬ ਲਈ ਪ੍ਰਸ਼ਾਦ ਬਣਾਇਆ ਸੀ। ਚਟਨੀ ਆਪਣੀ ਬਣ ਗਈ ਜੀ। ਇਹ ਗੈਸ ਆਪਾਂ ਕਰਤਾ ਜੀ ਬੰਦ, ਠੰਡੀ ਹੋ ਜੂਗੀ ਚਟਨੀ। ਤੇ ਇਹਦੇ ਵਿੱਚੋਂ ਪੀਣ ਵਾਲਾ ਦੁੱਧ ਅਲੱਗ ਕਰ ਲੈਂਦੀ ਹਾਂ ਮੈਂ, ਗਰਮ ਜ਼ਿਆਦਾ ਅੱਜ। ਦਹੀਂ ਵਾਲਾ ਠੰਡਾ ਹੋ ਜਾਊਗਾ ਜੀ ਰੋਟੀ ਬਣਾਉਂਦੇ ਬਣਾਉਂਦੇ, ਫਿਰ ਜਾਗ ਲੱਗ ਜਾਊਗਾ ਇਹਨੂੰ। ਤੇ ਆਟਾ ਗੁੰਨ ਕੇ ਰੱਖ ਦਿੱਤਾ ਹੈ। 5-7 ਮਿੰਟਾਂ ਨੂੰ ਰੋਟੀ ਬਣਾਵਾਂਗੇ ਜੀ। ਤੇ ਅੱਜ ਮੰਗਾਏ ਸੀ ਸੌਦੇ, ਇਹ ਦੇਖਦੇ ਹਾਂ ਕੀ ਕੁਛ ਲਿਆਂਦਾ ਜੀ। ਰਸੋਈ ਦਾ ਹੀ ਸਮਾਨ ਲਿਆਂਦਾ ਜੀ। ਇਹ ਪਤਾ ਨਹੀਂ ਕਿਵੇਂ ਖੁੱਲਿਆ ਹੋਇਆ, ਪੈਕਿੰਗ ਬੰਦ ਹੈ ਜੀ। ਉੱਪਰੋਂ ਤਾਂ ਬੰਦ ਹੈ, ਆਹ ਸਾਈਡ ਤੇ ਬਾਹਰ ਨਿਕਲਿਆ ਹੋਇਆ ਇੱਧਰੋਂ। ਆਹ ਚੀਜ਼ ਬੰਦ ਹੈ। ਇਹ ਬੜੀਆਂ ਦਾ ਚੂਰਾ ਲਿਆਂਦਾ ਜੀ। ਕਈ ਵਾਰੀ ਐਂ ਕੋਈ ਦਾਲ ਸਬਜ਼ੀ ਨਹੀਂ ਬਣਾਈ ਜਾਂਦੀ, ਇਹ ਬਣ ਜਾਂਦਾ ਜਲਦੀ। ਸ਼ੱਕਰ ਤੇ ਇਹ ਲਿਆਂਦੀਆਂ ਨੇ ਜੀ ਬੱਤੀਆਂ ਜੋਤ ਲਾਉਣ ਲਈ, ਗੋਲ ਬੱਤੀਆਂ ਲੈ ਕੇ ਆਂਦੀਆਂ ਨੇ। ਦੂਸਰੀਆਂ ਤਾਂ ਹੈਗੀਆਂ ਸੀ ਆਪਣੇ, ਪਰ ਇਹ ਗੋਲ ਬੱਤੀਆਂ, ਇਹਦੀ ਜੋਤ ਲਾਉਂਦੇ ਹੁੰਦੇ ਆ ਜੀ ਇਹਨਾਂ ਨਾਲ, ਗੋਲ ਨਾਲ। ਇਹਨੂੰ ਅੰਦਰ ਰੱਖ ਆਉਂਗੀ ਮੈਂ। ਸਾਬਣਾਂ ਵਗੈਰਾ ਨੇ ਜੀ, ਬਸ ਰਸੋਈ ਦੇ ਦਾਲਾਂ ਸਬਜ਼ੀਆਂ, ਸੌਰੀ ਸਬਜ਼ੀਆਂ ਨਹੀਂ ਜੀ, ਦਾਲਾਂ। ਮੈਂ ਜਲਦੀ ਦੇਖਦੀ ਹਾਂ ਜੀ ਦੋ ਹੱਥਾਂ ਨਾਲ ਕੀ ਕੀ ਹੈ।
ਜਿਹੜਾ ਸਮਾਨ ਮੈਂ ਲਿਖਿਆ ਸੀ ਲਿਆਂਦਾ ਸਾਰਾ ਜਾਂ ਨਹੀਂ। ਸਾਬਣਾਂ ਨੇ ਜੀ, ਭਾਂਡਿਆਂ ਵਾਲੀਆਂ, ਨਾਲੇ ਨਹਾਉਣ ਵਾਲੀਆਂ। ਜਿਹੜਾ ਸਮਾਨ ਨਹੀਂ ਸੀਗਾ ਆਪਣੇ, ਉਹ ਨਹੀਂ ਮੰਗਾਇਆ ਸੀ। ਜਿਹੜਾ ਹੈਗਾ ਆਪਾਂ ਉਹ ਨਹੀਂ ਮੰਗਾਇਆ ਜੀ, ਫੇਰ ਲਿਆਂਦੇ ਹੋਏ। ਇਹਨਾਂ ਨੂੰ ਡੱਬਿਆਂ ਦੇ ਵਿੱਚ ਪਾ ਦੂੰਗੀ ਮੈਂ ਸਾਰੇ, ਦਾਲਾਂ ਜਿਹੜੀਆਂ ਲਿਆਂਦੀਆਂ ਨੇ। ਸਿਆਲਾਂ ਦੇ ਵਿੱਚ ਤਾਂ ਜ਼ਿਆਦਾ ਦਾਲਾਂ ਤਾਂ ਨਹੀਂ ਹੁੰਦੀਆਂ ਜੀ। ਇਹ ਮੋਠ ਮੰਗਾਏ ਨੇ ਆਪਾਂ, ਜਾਂ ਚਿੱਟੇ ਛੋਲੇ ਮੰਗਾਏ ਨੇ ਜੀ। ਚਿੱਟੇ ਛੋਲੇ ਅਸੀਂ ਬਹੁਤ ਘੱਟ ਹੀ ਬਣਾਉਂਦੇ ਹਾਂ ਜੀ, ਜ਼ਿਆਦਾਤਰ ਨਹੀਂ ਬਣਾਉਂਦੇ, ਪਰ ਹੁਣ ਇਹ ਸਿਆਲ ਸਿਆਲ ਪਏ ਰਹਿਣਗੇ ਜੀ, ਕਈ ਵਾਰੀ ਬਣਾਉਣੇ ਪੈ ਜਾਂਦੇ ਆ। ਇੱਕ ਕਾਲੇ ਛੋਲੇ ਮੰਗਾਏ ਨੇ, 1 ਕਿਲੋ ਲਿਆਂਦੇ ਨੇ ਕਾਲੇ ਛੋਲੇ। ਇਹ ਚੌਲ ਲਿਆਂਦੇ ਨੇ। ਇਹ ਚੌਲ ਲਿਆਉਂਦੇ ਹੁੰਦੇ ਹਾਂ ਅਸੀਂ, ਉਹ ਤਾਂ ਖੁੱਲ੍ਹੇ ਹੁੰਦੇ ਨੇ ਜੀ, ਪੈਕਟ ਵਾਲੇ ਨਹੀਂ, ਪਰ ਬਣਦੇ ਬਹੁਤ ਵਧੀਆ ਨੇ ਜੀ। ਲੰਬੇ ਚੌਲ ਨੇ ਥੋੜ੍ਹੇ ਜਿਹੇ। ਸੌਂਫ, ਜੀਰਾ, ਮੈਦਾ, ਰਸੋਈ ਦਾ ਹੀ ਸਮਾਨ ਹੈ ਜੀ ਸਾਰਾ। ਇਹ ਖਾਣ ਲਈ ਲਿਆਏ ਨੇ ਬੱਚੇ, ਮੰਚ ਬਾਈਟਸ। ਤੇਲ ਵਗੈਰਾ, ਚਾਹ ਪੱਤੀ ਹੈ ਜੀ। ਇਹ ਗੱਚਕ ਲਿਆਂਦੀ ਹੈ, ਗੁੜ ਵਾਲੀ ਗੱਚਕ। ਇੱਕ ਮੱਝ ਲਈ ਲਿਆਂਦਾ ਗੁੜ। ਇਹ ਸਰਫ ਲਿਆਂਦੀ ਹੈ, ਵੱਡੀ ਪੈਕਿੰਗ ਇਹ ਲੈ ਆਉਂਦੇ ਹੁੰਦੇ ਆ ਇਕੱਠੀ, ਫਿਰ ਕਈ ਮਹੀਨੇ ਜ਼ਰੂਰਤ ਨਹੀਂ ਪੈਂਦੀ ਹੈਗੀ ਕਈ ਮਹੀਨੇ ਲਿਆਉਣ ਦੀ ਦੁਬਾਰਾ। ਇਹ ਹੈਗਾ ਜੀ, ਪਹਿਲਾਂ ਟਾਈਡ ਲਿਆਉਂਦੇ ਹੁੰਦੇ ਸੀ ਅਸੀਂ, ਉਹਦਾ 5 ਕਿਲੋ ਦਾ ਪੈਕਟ ਹੁੰਦਾ ਸੀ ਤੇ ਇਹਦਾ 7 ਕਿਲੋ ਦਾ ਜੀ, ਇਹ ਉਹ ਤੋਂ ਵੀ ਵੱਡਾ। ਹੁਣ ਕਈ ਮਹੀਨਿਆਂ ਤੋਂ, ਸਾਲ ਹੀ ਹੋ ਗਿਆ ਹੋਊ ਜੀ, ਹੁਣ ਇਹ ਵਰਤਦੇ ਆ ਸਰਫ ਐਕਸਲ। ਇਹਨਾਂ ਨੂੰ ਸਾਂਭ ਦੂੰਗੀ ਮੈਂ, ਡੱਬਿਆਂ 'ਚ ਪਾ ਦਾਂਗੀ ਜੀ। ਇੱਕ ਮੰਗਾਈ ਹੈ ਜੀ ਖੰਡ ਦੀ ਬੋਰੀ। ਸਵੇਰੇ ਸੰਗਰਾਂਦ ਹੈ, ਗੁਰੂ ਘਰ ਜਾਵਾਂਗੇ ਜੀ। ਮੱਘਰ ਦਾ ਮਹੀਨਾ ਚੜ੍ਹ ਜੂਗਾ ਕੱਲ੍ਹ ਨੂੰ। ਆਟੇ ਨੂੰ ਥੋੜ੍ਹੀ ਜਿਹੀ ਮੁੱਕੀ ਦੇ ਕੇ ਰੋਟੀ ਬਣਾ ਲਾਂਗੇ। ਦੁੱਧ ਵਾਲੇ ਭਾਂਡੇ ਪਏ ਨੇ ਮਾਂਜਣ ਵਾਲੇ, ਰੋਟੀ ਬਣਾ ਕੇ ਫਿਰ ਮੈਂ ਬਾਲਟੀਆਂ ਵਗੈਰਾ ਨੇ ਜੀ, ਹੋਰ ਤਾਂ ਕੋਈ ਨਹੀਂ, ਉਹ ਧੋ ਆਉਂਗੀ, ਕੇਨੀ ਪਈ ਹੈ ਧੋਣ ਵਾਲੀ।
ਦੁੱਧ ਵਾਲੇ ਭਾਂਡੇ ਬਾਕੀ ਵੱਧ ਹੋ ਜਾਂਦੇ ਨੇ ਜੀ, ਜਿਹੜਾ ਆਪਾਂ ਘਰੇ ਦੁੱਧ ਦਾ ਕੰਮ ਕਰਦੇ ਹਾਂ, ਮੱਝਾਂ ਰੱਖੀਆਂ ਹੋਈਆਂ ਨੇ ਜਿਨ੍ਹਾਂ ਭੈਣਾਂ ਦੇ। ਜੇ ਦੁੱਧ ਮੁੱਲ ਲੈਂਦੇ ਹਾਂ, ਫਿਰ ਤਾਂ ਇੰਨਾ ਕੰਮ ਹੁੰਦਾ ਨਹੀਂ ਜੀ, ਰੋਟੀ ਪਾਣੀ ਹੀ ਹੁੰਦਾ ਆਪਣਾ। ਹਜੇ ਆਪਣਾ ਪੈਪ ਚੱਲਿਆ ਨਹੀਂ ਹੈਗਾ ਰਸੋਈ ਵਾਲਾ, ਬਾਹਰ ਹੀ ਮਾਂਜਣੇ ਪੈਂਦੇ ਨੇ ਭਾਂਡੇ। ਬਾਹਰ ਹੀ ਚੱਕ ਕੇ ਲਿਆਈ ਹਾਂ ਟੋਕਰੀ, ਬਾਹਰਲੇ ਸਿੰਕ 'ਚ ਮਾਂਜ ਲੈਂਦੀ ਹੁੰਦੀ ਹਾਂ ਜੀ, ਕਦੇ ਥੱਲੇ ਧਰ ਕੇ ਮਾਂਜ ਲਿਆ, ਜ਼ਿਆਦਾ ਹੋ ਜਾਣ ਤਾਂ ਨੀਚੇ ਬਹਿ ਕੇ ਮਾਂਜ ਲੈਂਦੇ ਹਾਂ ਟੂਟੀ ਕੋਲੇ, ਜੇ ਥੋੜ੍ਹੇ ਹੁੰਦੇ ਨੇ ਫਿਰ ਸਿੰਕ 'ਚ ਮਾਂਜ ਲੈਂਦੇ ਹਾਂ ਜੀ, ਬਾਹਰਲੀ ਰਸੋਈ 'ਚ ਜਿਹੜਾ ਆਪਣੇ ਸਿੰਕ ਲੱਗਿਆ ਹੋਇਆ। ਸਾਰੇ ਭੈਣ ਭਰਾਵਾਂ ਦਾ ਜਿਹੜੇ ਆਪਣੇ ਚੈਨਲ ਤੇ ਆਉਂਦੇ ਨੇ ਜੀ ਤੇ ਜਿਹੜੇ ਆਪਣੇ ਨਾਲ ਨਵੇਂ ਜੁੜ ਰਹੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣਾ ਸਾਥ ਤੇ ਸਪੋਰਟ ਇਸੇ ਤਰ੍ਹਾਂ ਬਣਾਈ ਰੱਖਣਾ। ਇੱਥੇ ਤੱਕ ਵੀ ਆਪਾਂ ਤੁਹਾਡੇ ਸਾਥ ਤੇ ਸਪੋਰਟ ਨਾਲ ਹੀ ਆਏ ਆ ਜੀ, ਤੇ ਅੱਗੇ ਵੀ ਤੁਹਾਡੇ ਸਾਥ ਨਾਲ ਹੀ ਜਾਣਾ। ਵੱਧ ਤੋਂ ਵੱਧ ਸਪੋਰਟ ਕਰਿਓ ਤੇ ਹਾਈਪ ਦਾ ਬਟਨ ਵੀ ਜ਼ਰੂਰ ਦਬਾਇਆ ਕਰੋ ਜੀ। ਸਾਰਿਆਂ ਨੂੰ ਵਾਰੀ ਨਾਲ ਦਬਾ ਦਿਆ ਕਰੋ ਜੀ ਸਾਰਿਆਂ ਦੀ ਵੀਡੀਓ ਤੇ। ਹੁੰਦੇ ਤਾਂ ਇਹ ਹਫਤੇ ਦੇ ਵਿੱਚ ਤਿੰਨ ਹੀ ਨੇ, ਜ਼ਿਆਦਾ ਆਪਾਂ ਕਰ ਨਹੀਂ ਸਕਦੇ, ਇੱਕ ਹਫਤੇ ਦੇ ਵਿੱਚ ਤਿੰਨ ਹੀ ਕਰ ਸਕਦੇ ਹਾਂ, ਚਾਹੇ ਇੱਕ ਦਿਨ 'ਚ ਕਰ ਲਈਏ ਚਾਹੇ 3 ਦਿਨਾਂ 'ਚ, ਪਰ ਸਾਰਿਆਂ ਦੇ ਬਦਲ ਬਦਲ ਕੇ ਕਰ ਦਿਆ ਕਰੋ ਜੀ। ਮੈਂ ਵੀ ਇਹੀ ਕਰਦੀ ਹੁੰਦੀ ਹਾਂ ਜੀ। ਸਾਰੀਆਂ ਭੈਣਾਂ ਨੂੰ, ਵੀਰਾਂ ਨੂੰ ਹੈਲਪ ਹੋ ਜੂਗੀ, ਜਿਹੜੇ ਵੀ ਸਾਰੇ ਨਵੇਂ ਚੈਨਲ ਵਾਲੇ ਨੇ। ਮਿਹਨਤ ਜਾਰੀ ਹੈ ਜੀ, ਕਰੀ ਜਾਂਦੇ ਹਾਂ, ਫਲ ਦੇਣਾ ਵਾਹਿਗੁਰੂ ਜੀ ਦੀ ਮਰਜ਼ੀ ਹੈ। ਇਹ ਤਵਾ ਘੱਟ ਗਰਮ ਹੋਇਆ ਆਪਣਾ। ਅੱਜ ਦੀ ਵੀਡੀਓ ਇੰਨੀ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ, ਤੇ ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।